ਮੈਨੂੰ ਹੁਣੇ ਹੁਣੇ ਕਹਿੰਦੇ ਹੁੰਦੇ ਨੇ ਖਬਰ ਆਈ ਹੈ, ਇੱਕ ਜੋੜੀ ਬੜੀ ਮਸ਼ਹੂਰ ਹੈ ਅੱਜ ਕੱਲ ਸੋਨੂੰ, ਇੰਦਰਜੀਤ ਤੇ ਫਰਿਆਦ ਦੀ। ਇੰਦਰਜੀਤ ਤੇ ਨਹੀਂ ਆਇਆ, ਮੈਨੂੰ ਹੁਣੇ ਪਤਾ ਲੱਗਾ ਵੀ ਫਰਿਆਦ ਵੀ ਇੱਥੇ ਆਇਆ। ਫਰਿਆਦ ਕਿੱਧਰਲੇ ਪਾਸੇ ਹੈ? ਫਰਿਆਦ ਆ ਵੀ ਪੁੱਤਰਾ, ਇਹ ਹੈ ਸਰਦਾਰ, ਕਹਿੰਦੇ ਹੁੰਦੇ ਆ ਕਬੱਡੀ ਦਾ ਸਰਦਾਰ ਫਕੀਰ ਸਿੰਘ, ਫਕੀਰ ਦਾ ਪੁੱਤਰ ਇਹ, ਔਰ ਫਕਰਾਂ ਵਾਲਾ ਸੁਭਾਅ ਹੈ। ਵੈਸੇ ਤੇ ਕਹਿੰਦੇ ਹੁੰਦੇ ਸ਼ੇਰ ਕੱਲਾ ਹੀ ਬਥੇਰਾ, ਪਰ ਜਦੋਂ ਦੋ ਸ਼ੇਰ ਇਕੱਠੇ ਹੋ ਕੇ ਹਮਲਾ ਕਰਦੇ ਨੇ ਫਿਰ ਘੇਰ ਹੀ ਲੈਂਦੇ ਐ। ਇੰਦਰਜੀਤ ਆਇਆ ਨਹੀਂ ਫਿਰ ਯਾਦ
ਬਾਈ ਅੱਲੇ ਦੇ ਸੱਟ ਲੱਗੀ ਆ।
ਉਹਦੇ ਸੱਟ ਲੱਗੀ ਹੈ। ਤੇ ਅੱਜ ਫਿਰ ਕਿੰਨੇ ਜੱਫੇ ਲਾਉਣੇ ਐ ਕਪੂਰਥਲੇ ਦੇ ਵਿੱਚ?
ਦੇਖੋ ਜੀ ਪ੍ਰਮਾਤਮਾ।
ਦੇਖੋ ਜੀ ਪ੍ਰਮਾਤਮਾ। ਮੈਂ ਬਹਿਰੀਨ ਦੇ ਵਿੱਚ ਗਿਆ, ਸਾਰੀ ਟੀਮ ਸਾਡੀ ਬਹਿਰੀਨ ਦੀ ਆਈ ਹੋਈ ਹੈ। ਇੱਕ ਬੰਦਾ ਨਾ ਉਹਨੇ ਸਿਰ ਭਰ ਹੋ ਕੇ ਉੱਪਰ ਨੂੰ ਲੱਤਾਂ ਕੀਤੀ ਹੈ ਤੇ ਆਪਣਾ ਸ਼ੋਅ ਕਰ ਰਿਹਾ ਹੈ। ਮੈਂ ਉਹਦੇ ਕੋਲ ਮਾਈਕ ਲਿਜਾ ਕੇ ਪੁੱਛਿਆ ਹੈ ਕਿ ਮੈਨੂੰ ਇਹ ਦੱਸ ਵੀ ਤੈਨੂੰ ਅੱਜ ਦਿਨੇ ਤਾਰੇ ਦੀਂਦੇ ਆ ਕਿ ਨਹੀਂ? ਉਹ ਕਹਿੰਦੇ ਮੈਨੂੰ ਤਾਰੇ ਤਾਂ ਨਹੀਂ ਦੀਂਦੇ, ਮੈਨੂੰ ਮੇਰਾ ਵਾਹਿਗੁਰੂ ਨਜ਼ਰ ਆ ਰਿਹਾ ਹੈ, ਮੈਨੂੰ ਮੇਰਾ ਵਾਹਿਗੁਰੂ ਨਜ਼ਰ ਆ ਰਿਹਾ।